ਕਰਦੇ ਹਾਂ, ਤੁਹਾਨੂੰ ਸ਼ਿਵਰਾਤਰੀ ਦੀ ਬਹੁਤ ਬਹੁਤ ਵਧਾਈ ਤੇ ਮੁਬਾਰਕ ਦਿੰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਸ਼ਿਵਰਾਤਰੀ ਮਨਾਉਂਦੇ ਰਹੋ ਤੇ ਦਿਨ ਮਨਾਉਂਦੇ ਰਹੋ ਖੁਸ਼ੀਆਂ ਦੇ ਵਾਸਤੇ। ਤੇ ਬਾਕੀ ਕਹਿੰਦੇ ਹਵਾ ਜਿਹੜੀ ਅੱਜ ਵਗਦੀ ਹੈ ਵਧੀਆ, ਇਸੇ ਤਰ੍ਹਾਂ ਹਵਾ ਵਗਦੀ ਰਹੇਗੀ। ਤੇ ਹੁਣ ਅੱਜ ਦਾ ਦਿਨ ਹੀ ਰਹਿ ਗਿਆ, ਕਿਉਂਕਿ ਆਪਾਂ ਚਰੋਲਾ ਦੇਖ ਰਹੇ ਹਾਂ ਜਗਰਾਵਾਂ ਵਿਖੇ, ਠੰਡੀਆਂ ਹਵਾਵਾਂ ਤੇ ਮੰਗਦੇ ਦੁਆਵਾਂ, ਤੇ ਜ਼ਿੰਦਗੀ ਦਾ ਸਫ਼ਰ ਚੱਲਦਾ ਰਹੇ, ਫਿਰ ਮੈਂ ਕਿਹਨੂੰ ਕਵਾਂ, ਇਸ ਦੀਆਂ ਦੁਆਵਾਂ, ਇਸ ਦੀਆਂ ਦੁਆਵਾਂ। ਧੰਨਵਾਦ ਕੀਤਾ ਜਾਵੇ। ਅਸੀਂ ਸਾਡੇ ਇਸ ਬਾਡੀਗਾਰਡ ਦਾ ਧੰਨਵਾਦ, ਜਿਹੜੇ ਕਿ ਸਾਡੇ ਨਾਲ ਜੁੜੇ ਰਹੇ ਨੇ, ਕਿਉਂਕਿ ਜੁੜ ਰਹੇ ਨੇ ਤੇ ਤੁਹਾਡੀ ਆਵਾਜ਼ ਬੜੇ ਦੂਰ ਤੱਕ ਜਾ ਰਹੀ ਹੈ, ਧੰਨਵਾਦ ਕੀਤਾ ਜਾਵੇ। ਲਓ ਆਖਰਲੀ ਗੀਤ ਦੀ ਫਰਮਾਇਸ਼ ਕੀਤੀ ਇਹਨਾਂ ਨੇ, ਅਸੀਂ ਇਹਨਾਂ ਨੂੰ ਜ਼ਰੂਰ ਸੁਣਾ ਕੇ ਜਾਵਾਂਗੇ, ਖੁਰਾਕ ਪੂਰੀ ਕਰਕੇ ਜਾਵਾਂਗੇ। ਤੇ ਸਮਾਂ ਤਾਂ ਤੁਹਾਨੂੰ ਪਤਾ ਵੀ ਘੜੀ ਨੇ ਤਾਂ ਖੜਨਾ ਨਹੀਂ, ਪਰ ਜ਼ਿੰਦਗੀ ਦਾ ਸਫ਼ਰ ਕੱਟ ਜਾਂਦਾ। ਧੰਨਵਾਦ ਕੀਤਾ ਜਾਵੇ। ਲਓ ਆਗਾਜ਼ ਕਰਦੇ ਹਾਂ ਆਖਰਲੀ ਆਵਾਜ਼ ਦੇ ਵਿੱਚ ਇੱਕ ਗੀਤ ਤੁਹਾਡੀ ਖੁਰਾਕ ਦੇ ਵਿੱਚ। ਤੇ ਕਹਿੰਦੇ ਆਵਾਜ਼ ਜਿੰਨੀ ਵੀ ਤੁਹਾਡੀ ਵੇਖੀ ਜਾਵੇ ਵਧੀਆ। ਕਹਿੰਦੇ ਯਾਰ ਬਿਨਾਂ ਮਿੰਤਾਂ ਦਾ ਵਿਛੋੜਾ ਝੱਲਿਆ ਨਹੀਂ ਜਾਂਦਾ, ਯਾਰਾਂ ਬਿਨਾਂ ਬਾਹਰ ਇਹਨਾਂ ਨੇ ਤੁਹਾਨੂੰ ਫਿਲਮ ਦਾ ਗੀਤ ਸੁਣਾਇਆ, ਧੰਨਵਾਦ ਕੀਤਾ ਜਾਵੇ। ਬਾਕੀ ਇਹਨਾਂ ਨੇ ਬੇਬੀ ਭੂਆ ਦੀ ਆਵਾਜ਼, ਲੱਖੇ ਟਿੱਕੇ ਦੀ ਆਵਾਜ਼, ਸਾਰੀ ਆਵਾਜ਼ਾਂ ਸਮਝ ਸਮਝ ਚੱਲਦੀਆਂ ਨੇ। ਇਹ ਮੋਗਰੀ ਆਵਾਜ਼ ਸੁਣਨਾ ਚਾਹੁੰਦੇ ਆ, ਫਿਰ ਪੰਜ ਮਿੰਟਾਂ ਦੇ ਵਾਸਤੇ ਆਪਾਂ ਨੂੰ ਸੁਣਾਈਏ ਮੋਗਰੀ ਦੀ ਆਵਾਜ਼। ਹਾਂਜੀ, ਸਤਿ ਸ਼੍ਰੀ ਅਕਾਲ। ਕਿਵੇਂ ਸ਼ਿਵਰਾਤਰੀ ਤੁਹਾਡੇ ਦਿਨਾਂ ਦੀ ਖੁਸ਼ੀ ਲੈ? ਹਾਂਜੀ, ਸਾਡੇ ਅੱਜ ਪੰਜਾਬ ਦੇ ਵਿੱਚ, ਹਾਂਜੀ, ਕਿ ਤੁਸੀਂ ਸ਼ਿਵਰਾਤਰੀ ਬੜੇ ਪਿਆਰ ਦੇ ਨਾਲ ਮਨਾ ਰਹੇ ਹੋ ਜਗਰਾਉਂ ਵਿਖੇ। ਹਾਂਜੀ, ਤੇ ਅਸੀਂ ਅੱਜ ਉਹ ਸ਼ਿਵਰਾਤਰੀ ਦੇਖ ਕੇ ਆਪਣੇ ਮਨ ਦੇ ਵਿੱਚ ਕੋਈ ਦਰਦ ਦੀ ਗੱਲ, ਕੋਈ ਸੰਕਟ ਦੀ ਗੱਲ, ਪਰ ਕਹਿੰਦੇ ਆ ਤਾਂ ਪੰਜਾਬ ਦੇ ਵਿੱਚ ਬਹੁਤ ਵਧੀਆ ਖੂਬ ਆਪਾਂ ਸ਼ਿਵਰਾਤਰੀ ਮਨਾ ਰਹੇ, ਸਾਰੇ ਪੰਜਾਬ ਦੇ ਵਿੱਚ ਮਨਾ ਰਹੇ। ਹਾਂਜੀ ਬਿਲਕੁਲ ਜੀ, ਤੁਹਾਡਾ ਸਟੂਡੀਓ 'ਚ ਧੰਨਵਾਦ, ਤੁਸੀਂ ਸਾਡੇ ਨਾਲ ਵਿਚਾਰ ਕੀਤੇ ਆ। ਕਹਿੰਦੇ ਹੁੰਦੇ ਆ ਰੂਪ ਰੰਗ ਦੇਖ ਕੇ ਕੁਦਰਤ ਵੀ ਹੱਸ ਜਾਏ। ਹੁਣ ਹਵਾਵਾਂ ਵਗਦੀਆਂ ਨੇ ਤੇ ਅੱਜ ਕਹਿੰਦੇ ਪੂਰਾ ਇਕੱਠ ਹੈ ਤੇ ਚਰੋਲਾ ਵੀ ਚੱਲ ਰਹੀਆਂ ਨੇ ਤੇ ਜਿਹੜੇ ਬੱਚੇ ਹੂਟੇ ਰਹੇ ਨੇ। ਇਸ ਕਰਕੇ ਅੱਜ ਦਾ ਜਿਹੜਾ ਖੁਸ਼ੀ ਦਾ ਸਮਾਂ ਹੁੰਦਾ, ਖੁਸ਼ੀ ਦੇ ਨਾਲ ਹੀ ਚੱਲਣਾ ਹੁੰਦਾ। ਪਰ ਕਹਿੰਦੇ ਵਾਰ-ਵਾਰ ਕਦੇ ਖੁਸ਼ੀ ਚਿਹਰੇ ਤੇ ਨਹੀਂ ਹੁੰਦੀ। ਕਹਿੰਦੇ ਹਾਸਾ ਵੀ ਵਧੀਆ ਕਦੇ ਵਾਲਾ ਨਹੀਂ ਹੁੰਦਾ, ਹਾਸਾ ਵੀ ਉਹਨਾਂ ਕੀ ਹੱਸਣਾ ਚਾਹੀਦਾ ਜਿੰਨਾ ਸਾਡੇ ਸਰੀਰ ਨੂੰ ਚੱਲ।